ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੀ ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਦੋਂ ਵੀ ਤੁਸੀਂ ਸਾਡੀ ਕੋਈ ਆਵਾਜ਼ ਹੋਏ, ਆਵਾਜ਼ ਸਰਕਾਰ ਤੱਕ, ਪੁਲਿਸ ਤੱਕ, ਪ੍ਰਸ਼ਾਸਨ ਤੱਕ ਪਹੁੰਚਾਉਣ ਦਾ ਬਹੁਤ ਵੱਡਾ ਯੋਗਦਾਨ ਪਾ ਰਹੇ ਆ, ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੇ ਸਾਡਾ ਅੱਜ ਦਾ ਸਬਜੈਕਟ ਜਿਹੜਾ ਵਿਸ਼ਾ ਹੈ, ਪਿੰਡ ਝਾਂਪਰ, ਹਲਕਾ ਮੋਹਾਲੀ, ਜ਼ਿਲ੍ਹਾ ਮੋਹਾਲੀ ਦਾ ਪਿੰਡ ਝਾਂਪਰ ਹੈ, ਜਿੱਥੇ ਅਸੀਂ ਪਹਿਲਾਂ ਤਾਂ ਪ੍ਰੈਸ ਰਾਹੀਂ ਖਿਮਾ ਚਾਹੁੰਦੇ ਹਾਂ ਬੇਨਤੀ ਕਰਕੇ, ਤਾਂ ਕਿ ਅਸੀਂ ਇੱਕ ਪੰਜ ਤਰੀਕ ਨੂੰ ਪ੍ਰੈਸ ਕਾਨਫਰੰਸ ਕੀਤੀ ਸੀ ਇੱਥੇ ਝਾਂਪਰ ਪਿੰਡ ਦੀ। ਜਿਹੜੀ ਲੇਡੀ ਆਈ ਸੀ ਇੱਕ ਵੀ ਮੇਰੇ ਬੇਟੇ ਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ ਮਾਰਿਆ ਜਾਂ ਕੁਛ ਕਰਿਆ, ਪਰ ਲੇਕਿਨ ਅਸੀਂ ਪੰਜ ਤਰੀਕ ਨੂੰ ਪ੍ਰੈਸ ਕਾਨਫਰੰਸ ਕਰੀ ਸੀ। ਐਫ ਆਈ ਆਰ ਜਿਹੜੀ ਥਾਣਾ ਬਲੌਂਗੀ ਨੇ ਪੰਜ ਤਿੰਨ ਤਰੀਕ ਦੀ ਐਫ ਆਈ ਆਰ ਇੱਕ ਦਰਜ ਕਰੀ ਵੀ ਸੀ, ਤੇ ਉਸ 'ਚ ਅਸੀਂ ਜਦੋਂ ਸਾਰਾ ਸਾਨੂੰ ਪਤਾ ਲੱਗਿਆ, ਪੰਚਾਇਤ ਨੇ ਆਪਣਾ ਪੱਖ ਦੱਸਿਆ ਤੇ ਉਹ ਲੇਡੀ ਬਾਰੇ ਅਸੀਂ ਘਰ ਵੀ ਜਾ ਕੇ ਆਏ, ਉਹਨਾਂ ਦੇ ਘਰੇ ਗਏ, ਸਾਰਾ ਕੁਝ ਪੁੱਛਗਿੱਛ ਕੀਤੀ ਸਾਰੀ ਅਸੀਂ, ਸਾਡੀ ਟੀਮ ਗਈ ਹੈ ਮੋਰਚੇ ਵੱਲੋਂ, ਤਾਂ ਕਿ ਉਸ ਲੇਡੀ ਨੇ ਸਾਨੂੰ ਅੱਧ ਅਧੂਰੀ ਜਾਣਕਾਰੀ ਦੇ ਕੇ, ਹਮਦਰਦੀ ਲੈ ਕੇ ਸਾਡੀ ਪ੍ਰੈਸ 'ਚ ਅਸੀਂ ਬੇਨਤੀ ਕੀਤੀ ਸੀ। ਪਰ ਉਸ ਬੇਨਤੀ ਕਰਕੇ ਅੱਜ ਅਸੀਂ ਅਸੀਂ ਤੁਹਾਡੇ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਉਹ ਐਫ ਆਈ ਆਰ ਦਰਜ ਹੋਈ ਪੰਚਾਇਤ 'ਤੇ, ਉਹ ਅਸਲ 'ਚ ਗਲਤ ਹੋਈ ਹੈ, ਜਿਸ ਨੂੰ ਅਸੀਂ ਲਿਖਤੀ ਦਰਖਾਸਤਾਂ ਪੰਚਾਇਤ ਵੱਲੋਂ ਅੱਜ ਇੱਕ ਮਾਨਯੋਗ ਐਸ ਐਸ ਪੀ ਮੋਹਾਲੀ ਨੂੰ ਤੇ ਐਸ ਐਚ ਓ ਮੋਹਾਲੀ ਨੂੰ ਜਿਹੜੀ ਇਹ ਦਰਖਾਸਤ ਇੱਕ ਲਿਖਤੀ ਪੰਚਾਇਤ ਨੇ ਦਿੱਤੀ, ਜਿਹਦੇ 'ਚ ਸਾਰੇ ਮੋਹਤਬਰ ਵਿਅਕਤੀਆਂ ਨੇ ਅੱਜ ਮਾੜੀ ਤੇ ਵੀ ਇਕੱਠ ਕੀਤਾ ਸੀ, ਮਾੜੀ ਦੇ ਵੀ ਫੋਟੋਆਂ ਖਿੱਚ ਕੇ ਲਿਆਏ, ਤੇ ਜਿਸ ਮਾੜੀ ਨੂੰ ਲੈ ਕੇ ਰੌਲਾ ਚੱਲ ਰਿਹਾ ਉਹਦੀਆਂ ਜਮਾਬੰਦੀਆਂ ਸਾਡੇ ਕੋਲ ਨਾਲ ਹੈ। ਆਹ ਜਮਾਬੰਦੀਆਂ ਮਾੜੀ ਦੇ ਨਾਲ ਹੈ, ਤੇ ਜਿਹੜੀ ਲੇਡੀ ਹੈ ਉਹਦੀ ਬੇਟੀ ਹੈ, ਉਹ ਕੁੱਟ ਰਹੀ ਹੈ ਬੇਟੇ ਨੂੰ, ਤਾਂ ਉਹਦੀਆਂ ਸਾਰੀਆਂ ਇਹ ਫੁਟੇਜ ਪੰਚਾਇਤ ਕਢਾ ਕੇ ਲਈ ਹੈ, ਖੁਦ ਆਪ ਕੁੱਟਿਆ ਤੇ ਪਾਇਆ ਉਹ ਪੰਚਾਇਤ ਦੇ ਗਲ ਹੈ। ਜਿਹੜੀ ਫਰਦਾਂ ਨੇ, ਜਮਾਬੰਦੀਆਂ ਨੇ, ਉਹਦਾ ਪਹਿਲਾਂ ਕੇਸ ਜਿਹੜਾ ਮਾਨਯੋਗ ਮੋਹਾਲੀ ਸੈਸ਼ਨ ਕੋਰਟ ਸੁਣਾਈ ਅਧੀਨ ਹੈ, ਜਿਹੜੀ ਇੱਕ ਗੁੱਗਾ ਮਾੜੀ ਕਮੇਟੀ ਬਣੀ ਹੋਈ ਹੈ ਝਾਂਪਰ 'ਚ, ਤੇ ਦੂਜੀ ਲੇਡੀ ਜਿਹੜੀ ਆਪਣੇ ਹੱਕ ਨੂੰ ਲੈ ਕੇ, ਆਪਣੀ ਪੱਗ ਉਸ ਨੂੰ ਲੈ ਕੇ ਲੜ ਰਹੀ ਹੈ, ਉਹ ਸ਼ਾਮਲਾਟ ਜ਼ਮੀਨ ਹੈ, ਪੰਚਾਇਤ ਦਾ ਕੋਈ ਅਧਿਕਾਰ ਨਹੀਂ ਤੇ ਉਹਨੂੰ ਲੇਡੀ ਨੂੰ ਵਿੱਚ ਬਿਠਾਲਦੇ ਆ, ਉਹਨੂੰ ਕਬਜ਼ਾ ਕਰਾ ਦੇ। ਸਾਨੂੰ ਵੀ ਉਹ ਕਹਿੰਦੀ ਸੀ ਵੀ ਸਾਡਾ ਉੱਥੇ ਕਬਜ਼ਾ ਕਰਾਇਆ ਜਾਏ, ਸਾਨੂੰ ਵਿੱਚ ਬਿਠਾਲਿਆ ਜਾਏ, ਉੱਥੇ ਅਸੀਂ ਮਾਨਤਾ ਕਰਦੇ ਹਾਂ, ਪਰ ਬੀਬੀ ਅਸੀਂ ਕਿਸੇ ਨੂੰ ਪੰਚਾਇਤੀ ਜ਼ਮੀਨ 'ਚ, ਸ਼ਾਮਲਾਟ ਜ਼ਮੀਨ 'ਚ ਜ਼ਬਰਦਸਤੀ ਨਾ ਕੱਢ ਸਕਦੇ ਹਾਂ ਨੇ ਨਾ ਬਿਠਾਲ ਸਕਦੇ ਹਾਂ, ਸਾਡਾ ਕੋਈ ਅਧਿਕਾਰ ਨਹੀਂ। ਅਸੀਂ ਤਾਂ ਸਿਰਫ ਜਿਹੜੀ ਹੈ ਕਿਸੇ ਨਾਲ ਧੱਕਾਸ਼ਾਹੀ ਹੁੰਦੀ ਹੈ, ਕੋਈ ਅੱਤਿਆਚਾਰ ਹੁੰਦਾ, ਉਹਦੇ ਮੁਤੱਲਕ ਅਸੀਂ ਚੱਲਣਾ ਹੁੰਦਾ, ਉਹਦੀ ਕੋਈ ਗੱਲ ਕਰਨੀ ਹੁੰਦੀ ਹੈ, ਤਾਂ ਕਿ ਜਿਹੜਾ ਬੰਦਾ ਜਾਇਜ਼ ਕੋਈ ਹੋਵੇ ਉਹਦੀ ਮਦਦ ਕਰਦੇ ਹਾਂ। ਤਾਂ ਅਸੀਂ ਜਿਹੜੀ ਇਹ ਬੇਨਤੀ ਕਰਦੇ ਹਾਂ ਵੀ ਇਸ ਦੀ ਪੜਤਾਲ ਕਰਕੇ ਮਾਨਯੋਗ ਐਸਐਸਪੀ ਮੋਹਾਲੀ, ਐਸਐਚਓ ਬਲੌਂਗੀ, ਇਹ ਪਰਚਾ ਰੱਦ ਕੀਤਾ ਜਾਵੇ, ਕੈਂਸਲ ਕੀਤਾ ਜਾਵੇ। ਜਿਵੇਂ ਅਸੀਂ ਪਿੰਡ 'ਚ ਜਾ ਕੇ ਇਨਕੁਆਇਰੀ ਕੀਤੀ ਹੈ, ਐਸੇ ਤਰ੍ਹਾਂ ਜਾ ਕੇ ਪੁਲਿਸ ਅਫਸਰ, ਕੋਈ ਇਮਾਨਦਾਰ ਪੁਲਿਸ ਅਫਸਰ ਇਨਕੁਆਇਰੀ ਕਰੇ, ਤਾਂ ਇਹ ਪਰਚਾ ਜਿਹੜਾ ਗਲਤ ਹੈਗਾ, ਉਹ ਸਿਰਫ ਦਾ ਸਿਰਫ ਦਬਾਅ ਪ੍ਰੈਸ਼ਰ ਬਣਾਉਣ ਵਾਸਤੇ ਸਰਪੰਚ ਨੂੰ, ਸਰਪੰਚ ਦੇ ਘਰ ਵਾਲੇ ਨੂੰ, ਪੰਚਾਂ ਨੂੰ ਤੇ ਬਾਕੀ ਹੋਰ ਵੀ ਬੰਦਿਆਂ ਨੂੰ ਜਿਹੜਾ ਤੰਗ ਪਰੇਸ਼ਾਨ ਕਰ ਰਹੀ ਹੈ ਲੇਡੀ। ਇਸ ਕਰਕੇ ਕੋਈ ਵੀ ਜਿਹੜਾ ਹੈਗਾ ਇਹਦੀ ਪੜਤਾਲ ਕਰਕੇ ਪਰਚਾ ਤੁਰੰਤ ਕੈਂਸਲ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਲੇਡੀਜ਼ ਨੇ ਸਾਡੇ 'ਤੇ ਵਿਰੁੱਧ ਐਫ ਆਈ ਦਰਜ ਕਰਾਈ ਹੈ, ਉਹ ਜ਼ਿਆਦਾਤਰ ਝੂਠੀ ਹੈ। ਉਹਦੀ ਪੜਤਾਲ ਕਰਕੇ ਸਾਨੂੰ ਇਨਸਾਫ ਦਵਾਇਆ ਜਾਵੇ। ਉਹ ਲੇਡੀਜ਼ ਔਰ ਉਹਦੀ ਬੇਟੀ ਨੇ ਆਪਣੇ ਬੇਟੇ ਨੂੰ ਆਪ ਕੁੱਟਿਆ ਏ, ਝੂਠਾ ਪਰਚਾ ਸਾਡੇ 'ਤੇ ਕਰਾ ਤਿਆ। ਅਸਲ 'ਚ ਰੌਲਾ ਉਹਦਾ ਮਾੜੀ ਨਾਲ ਹੈ ਜੀ, ਗੁੱਗਾ ਮਾੜੀ ਨਾਲ, ਕਮੇਟੀ ਨਾਲ ਉਹਦਾ ਕੇਸ ਚੱਲਦਾ ਏ। ਉਹ ਸਾਡੇ ਪੰਚਾਇਤ 'ਤੇ ਦਬਾਅ ਪਾਉਂਦੀ ਸੀਗੀ ਵੀ ਤੁਸੀਂ ਮੈਨੂੰ ਮਾੜੀ 'ਤੇ ਬਿਠਾ ਲਓ। ਅਸੀਂ ਉਹਨੂੰ ਮਨ੍ਹਾ ਕਰਤਿਆ, ਇਸ ਕਰਕੇ ਉਹਨਾਂ ਆਪਣੇ ਬੇਟੇ ਨੂੰ ਆਪ ਕੁੱਟਿਆ ਅਤੇ ਝੂਠਾ ਪਰਚਾ ਸਾਡੇ 'ਤੇ ਦਰਜ ਕਰਾ ਦਿੱਤਾ। ਸਾਨੂੰ ਇਨਸਾਫ ਦਵਾਇਆ ਜਾਵੇ ਜੀ, ਇਹਦੀ ਪੜਤਾਲ ਕੀਤੀ ਜਾਵੇ। ਧੰਨਵਾਦ ਜੀ।
ਤੇ ਇਹ ਜਿਹੜਾ ਸਰਪੰਚ ਸਾਹਿਬ ਉਹ ਕੁੱਟਿਆ ਹੈਗਾ ਲੇਡੀਜ਼ ਨੇ, ਜਿਹੜੀ ਪਹਿਲੇ ਦਰਖਾਸਤ ਦਿੱਤੀ ਸੀ, ਉਹ ਅਸਲ 'ਚ ਕੁੱਟਮਾਰ ਕਿਹਨੇ ਕੀਤੀ ਹੈ?
ਇਹਦੀ ਬੇਟੀ ਨੇ ਅਤੇ ਉਹਦੇ ਮੁੰਡੇ ਦੀ ਮਾਂ ਨੇ ਕੁੱਟਿਆ ਜੀ। ਉਹਦੀ ਵੀਡੀਓ ਅਸੀਂ ਕਢਾ ਲਈ, ਫੋਟੋਆਂ ਲੱਗੀਆਂ ਹੋਈਆਂ ਏ ਅਤੇ ਪੈਨ ਡਰਾਈਵ 'ਚ ਪਾਈ ਹੋਈ ਹੈ। ਅਸੀਂ ਸਾਰਾ ਵੀਡੀਓ ਕਢਾ ਕੇ ਕੈਮਰਿਆਂ ਰਾਹੀਂ ਉਹ ਆਪ ਕੁੱਟ ਰਹੇ ਨੇ ਜੀ।
ਅੱਛਾ ਜੀ।
ਇਹ ਜਿਹੜਾ ਮੁੰਡਾ ਜਿਹੜਾ ਕਹਿੰਦੇ ਵੀ ਕੁੱਟਿਆ, ਇਹ ਮਤਲਬ ਇਹਦਾ ਕਰੈਕਟਰ ਕੀ ਹੈ ਜੀ?
ਇਹਦੇ ਇਹ ਮੁੰਡਾ ਨਸ਼ੇੜੀ ਹੈ ਜੀ ਇੱਕ ਨੰਬਰ ਦਾ। ਪਿੰਡ 'ਚ ਜਾ ਕੇ ਕਿਸੇ ਨੂੰ ਵੀ ਪਤਾ ਕਰ ਲਓ, ਇਹ ਹਰੇਕ ਨਾਲੇ ਪੰਗੇ ਲੈਂਦਾ ਜੀ, ਹਰੇਕ ਨੂੰ ਇਹ ਗਾਲਾਂ ਕੱਢਦਾ ਏ ਅਤੇ ਮਾੜੀ 'ਤੇ ਵੀ ਉੱਥੇ ਵੀ ਕੈਮਰੇ ਤੋੜਦਾ ਏ ਅਤੇ ਬੇਅਦਬੀ ਕਰਦਾ ਏ ਜੀ। ਪਹਿਲਾਂ ਵੀ ਇਹਦੇ ਵਿਰੁੱਧ ਕਈ ਕੇਸ ਦਰਜ ਹੈ ਜੀ ਅਤੇ ਇੱਕ ਇਹ ਜਿਹਨੂੰ ਮਰਜ਼ੀ ਪੁੱਛ ਲਓ ਜਾ ਕੇ, ਨਸ਼ੇ ਦਾ ਆਦੀ ਹੈ ਜੀ, ਹਰੇਕ ਨਾਲ ਝਗ ਲੜਾਈ ਝਗੜਾ ਕਰਦਾ ਜੀ ਪਿੰਡ 'ਚ ਇਹ।
ਇੱਕ ਮਹਿਲਾ ਨੇ ਹੋਰ ਵੀ ਤੁਹਾਡੇ ਤੇ ਇਲਜ਼ਾਮ ਲਾਇਆ ਸਰਪੰਚ ਸਾਹਿਬ ਕਿ ਉਹ ਪਿੰਡ ਦਾ ਜਿਹੜਾ ਬੀ ਪੀ ਐਲ ਦਾ ਹੈਗੇ ਪੈਸੇ ਉਹ ਨਹੀਂ ਦਿੱਤੇ ਜਾਂਦੇ, ਉਹਦਾ ਕੀ ਮਸਲਾ ਹੈਗਾ?
ਉਹ ਮਕਾਨ ਹੈ ਹੀ ਨਹੀਂ ਉਹਦਾ।
ਇਹ ਮਕਾਨ ਇਹਦਾ ਲੇਡੀਜ਼ ਦਾ ਨਹੀਂ ਹੈਗਾ ਜੀ। ਇਹ ਮਕਾਨ ਪਹਿਲਾਂ ਵੇਚ ਕੇ ਪਿੰਡੋਂ ਬਾਹਰ ਚਲੀ ਗਈ ਸੀ ਅਤੇ ਦੁਬਾਰੇ ਹੁਣ ਫੇਰ ਆਈ ਇਹ, ਕਿਸੇ ਦੇ ਮਕਾਨ 'ਤੇ ਇਹਨੇ ਕਬਜ਼ਾ ਕੀਤਾ ਹੋਇਆ ਏ ਜੇ ਇਹਦਾ, ਤਾਂ ਕਰਕੇ ਇਹਨੂੰ ਪੈਸੇ ਨਹੀਂ ਮਿਲਦੇ ਜੀ।
ਠੀਕ ਹੈ।
ਹਾਂਜੀ।
ਵਾਹਿਗੁਰੂ ਜੀ ਦੀ ਫਤਿਹ। ਸਾਡੇ ਪਿੰਡ ਗੁੱਗਾ ਮਾੜੀ ਕਮੇਟੀ ਬਣੀ ਹੋਈ ਹੈ ਜੀ। ਉੱਥੇ ਨਿਰਮਲਾ ਦੇਵੀ ਗੁੱਗਾ ਮਾੜੀ 'ਤੇ ਕਬਜ਼ਾ ਕਰਨਾ ਚਾਹੁੰਦੀ ਹੈ ਜੀ ਅਤੇ ਉਹ ਕਬਜ਼ਾ ਕਰ ਕਰੋੜਾਂ ਦੀ ਜ਼ਮੀਨ ਹੈ ਜੀ। ਅਤੇ ਉਹ ਮਤਲਬ ਸਾਡੇ ਕੋਲ ਪੰਦਰਾਂ ਦਿਨ ਪਹਿਲਾਂ, ਵੀਹ ਦਿਨ ਪਹਿਲਾਂ ਸਾਡੇ ਕੋਲ ਆਈ ਸੀ। ਸਾਨੂੰ ਕਹਿੰਦੀ ਵੀ ਸਰਪੰਚ ਸਾਹਿਬ ਕੋਲ ਆਈ ਸੀ, ਉਹ ਕਹਿੰਦੀ ਵੀ ਸਾਨੂੰ ਗੁੱਗਾ ਮਾੜੀ 'ਤੇ ਬਿਠਾ ਲਿਆ ਜਾਵੇ ਜੀ। ਗੁੱਗਾ ਮਾੜੀ 'ਤੇ ਕਮੇਟੀ ਦੇਖ ਰੇਖ ਕਰਦੀ ਹੈ ਜੀ, ਕਮੇਟੀ ਉਹ ਮੇਲਾ ਭਰਾਉਂਦੀ ਹੈ ਜੀ, ਕਮੇਟੀ ਉੱਥੇ ਸੇਵਾ ਜੋ ਵੀ ਹੈ ਸਾਰਾ ਕੁਛ ਕਮੇਟੀ ਕਰਦੀ ਹੈ ਜੀ। ਅਸੀਂ ਇਹਨੂੰ ਜਵਾਬ ਦਿੱਤਾ ਜੀ, ਤਾਂ ਉਹ ਤੋਂ ਬਾਅਦ ਉਹਨੇ ਮੁੰਡੇ ਨੇ ਆਣ ਕੇ ਸਰਪੰਚ ਸਾਹਿਬ ਦੇ ਘਰੇ ਆਣ ਕੇ ਗਾਲਾਂ ਗਾਲੀ ਗਲੋਚ ਕੀਤੀ ਜੀ। ਤਾਂ ਉਹ ਬਹੁਤ ਉਹਦੀ ਮੰਮੀ ਹਰ ਆਪਣਾ ਉਹਦੀ ਭੈਣ ਨੇ ਦੋਨਾਂ ਨੂੰ ਕੁੱਟਿਆ ਜੀ ਅਤੇ ਉਹਨਾਂ ਨੇ ਸਾਡੇ 'ਤੇ ਰਿਪੋਰਟ ਦਰਜ ਕਰਾਈ ਜੀ। ਚਾਰ ਪੰਜ ਬੰਦਿਆਂ 'ਤੇ ਰਿਪੋਰਟ ਦਰਜ ਕਰਾਤੀ ਜੀ ਅਤੇ ਉਹ ਸਾਡੇ 'ਤੇ ਨਜਾਇਜ਼ ਪਰਚਾ ਹੋਇਆ ਜੀ। ਪਰਚਾ ਸਾਡਾ ਮਤਲਬ ਛਾਣਬੀਣ ਕਰਕੇ ਪਰਚਾ ਸਾਡਾ ਰੱਦ ਕੀਤਾ ਜਾਵੇ ਜੀ। ਕਰੋੜਾਂ ਦੀ ਜ਼ਮੀਨ ਹੈ ਜੀ, ਉਹਦੇ ਪਿੱਛੇ ਕੋਈ ਸ਼ਰਾਰਤੀ ਅਨਸਰ ਹੋ ਸਕਦੇ ਆ ਜੀ।
ਅਸਲ 'ਚ ਜੀ ਗੱਲ ਤਾਂ ਸਾਰੀ ਇਹ ਜ਼ਮੀਨ ਦੀ, ਜਿਹੜੀ ਗੁੱਗਾ ਮਾੜੀ ਦੀ ਜ਼ਮੀਨ ਆ ਨਾ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਸਿਮਰਨ ਸਿੰਘ, ਪਿੰਡ ਝਾਂਪਰ ਦਾ ਪੰਚ, ਪੰਚਾਇਤ ਮੈਂਬਰ ਹਾਂ। ਇਹ ਜੋ ਪਿਛਲੇ ਦਿਨੀ ਸਰਪੰਚ ਸਾਹਿਬ 'ਤੇ ਝੂਠਾ ਪਰਚਾ ਕਰਵਾਇਆ ਗਿਆ ਜੀ, ਉਸ ਦੇ ਸੰਬੰਧ ਵਿੱਚ ਅਸੀਂ ਇੱਥੇ ਅੱਜ ਆਏ ਸੀਗੇ ਜੀ। ਅਤੇ ਜਿਹੜਾ ਇਹ ਪਰਚਾ ਆ, ਜਿਹਦੀ ਬੱਚੇ ਦੀ ਕੁੱਟਮਾਰ ਕੀਤੀ ਗਈ ਹੈ, ਇਹ ਉਹਦੀ ਮਦਰ ਸਿਸਟਰ ਵੱਲੋਂ ਕੀਤੀ ਗਈ ਹੈ ਜੀ, ਜੋ ਸਾਡੇ ਕੋਲ ਵੀਡੀਓ ਵਗੈਰਾ ਸਾਰਾ ਕੁਛ ਹੈਗਾ ਡਾਟਾ।
ਉਹਦੇ ਆਧਾਰ 'ਤੇ ਅਸੀਂ ਇਹ ਸੋਰੀ ਇਸ ਤੋਂ ਪਹਿਲਾਂ ਇਹ ਸਰਪੰਚ ਸਾਹਿਬ ਕੋਲ ਮਾੜੀ ਦੇ ਸਥਾਨ 'ਤੇ ਨਾ ਆਪਣਾ ਬੈਠਣ ਵਾਸਤੇ ਗਏ ਸੀਗੇ ਉੱਥੇ, ਵੀ ਸਾਨੂੰ ਉੱਥੇ ਉਹਦੀ ਸਾਂਭ ਸੰਭਾਲ ਦਿੱਤੀ ਜਾਵੇ, ਉੱਥੇ ਮਾੜੀ ਜਿਹੀ ਜਗ੍ਹਾ 'ਤੇ ਬੈਠਣ ਦ- ਦਿੱਤਾ ਜਾਵੇ। ਉਹਦੇ ਸੰਬੰਧ ਵਿੱਚ ਸਰਪੰਚ ਸਰਪੰਚ ਸਾਹਿਬ ਨੇ ਉੱਥੋਂ ਮਨ੍ਹਾ ਕੀਤਾ ਇਹਨਾਂ ਨੂੰ ਜੀ, ਅਤੇ ਉਹਨਾਂ ਨੇ ਕਿਹਾ ਜੀ ਇਹ ਜਿਹੜਾ ਕਮੇਟੀ ਦਾ ਮਸਲਾ ਆ, ਕਮੇਟੀ ਕੋਲ ਜਾਓ, ਗੁੱਗਾ ਕਮੇਟੀ ਮਾੜੀ ਦੀ ਬਣੀ ਹੋਈ ਆਪਣੀ, ਵੀ ਉੱਥੇ ਜਾ ਕੇ ਆਪਣਾ ਗੱਲਬਾਤ ਕਰੋ ਜੀ। ਇਹ ਉਹਦੇ ਆਧਾਰ 'ਤੇ ਇਹਨਾਂ ਨੇ ਇਹ ਪਰਚਾ ਕਰਵਾਇਆ ਜੀ, ਅਤੇ ਕੋਈ ਸਾਜ਼ਿਸ਼ ਰਚੀ ਹੈ, ਕਦੇ ਪਿੱਛੇ ਕੋਈ ਹੋਰ ਮੈਂਬਰ ਵੀ ਹੋ ਸਕਦੇ ਨੇ ਜੀ, ਜਿਨ੍ਹਾਂ ਨੇ ਇਹ ਸਾਰਾ ਕੁਝ ਰਚ ਕੇ ਸਰਪੰਚ ਸਾਹਿਬ 'ਤੇ ਝੂਠਾ ਪਰਚਾ ਕਰਵਾਇਆ ਜੀ।
ਉਹਨਾਂ ਮੁੰਡਾ ਕੁੱਟਿਆ ਹੋਇਆ ਜੀ, ਮੁੰਡਾ ਕੁੱਟਿਆ ਨਿਰਮਲਾ ਦੇਵੀ ਨੇ ਅਤੇ ਇਲਜ਼ਾਮ ਪੰਚਾਇਤ 'ਤੇ ਲਾਇਆ।
ਹਾਂ ਨਹੀਂ ਉਹ ਹਾਂਜੀ ਹਾਂਜੀ ਇਹ
ਇਹ ਅਸਲ ਦੇ ਵਿੱਚ ਮਾਮਲਾ ਕੀ ਹੈ, ਕਿਉਂ ਕੀਤਾ ਗਿਆ, ਉਹਦੀ ਮਨਸ਼ਾ ਕੀ ਹੈ ਅਸਲੀ ਮਨਸ਼ਾ?
ਇਹ ਕੁਛ ਟਾਈਮ ਪਹਿਲਾਂ ਸਰਪੰਚ ਸਾਹਿਬ ਕੋਲ ਹੀ ਗੁੱਗਾ ਮਾੜੀ ਦੇ ਸਥਾਨ 'ਤੇ ਬੈਠਣ ਵਾਸਤੇ ਕਹਿੰਦੇ ਸੀਗੇ ਜੀ ਵੀ ਅਸੀਂ ਉੱਥੇ ਬੈਠਣਾ ਆ, ਠੀਕ ਹੈ ਜੀ, ਵੀ ਉਹ ਜਗ੍ਹਾ ਸਾਡੇ ਅੰਡਰ ਕੀਤੀ ਜਾਵੇ ਜੀ। ਸਰਪੰਚ ਸਾਹਿਬ ਨੇ ਉੱਥੋਂ ਮਨ੍ਹਾ ਕੀਤਾ ਹੈ, ਉਹਦੇ ਕਰਕੇ ਹੀ ਸਾਰਾ ਕੁਛ ਕੀਤਾ ਗਿਆ ਜੀ। ਇਹ
ਇਹ ਜਿਹੜੀ ਕੁੱਟਮਾਰ ਹੋਈ ਹੈ,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਜੀ ਮੈਂ ਜੀ ਉੱਥੋਂ ਆਪਣਾ ਗੁੱਗਾ ਮਾੜੀ ਕਮੇਟੀ ਦਾ ਮੈਂਬਰ ਹਾਂ ਜੀ, ਪਿੰਡ ਝਾਂਪਰ ਤੋਂ ਜੀ।
ਉੱਚਾ ਪਿੰਡ ਝਾਂਪਰ।
ਅਸਲ ਜੀ ਅਸੀਂ ਇਹ ਦੋ ਹਜ਼ਾਰ ਛੇ ਸੱਤ 'ਚ ਕਮੇਟੀ ਬਣੀ ਵੀ ਸਾਡੀ, ਤਾਂ ਸਾਰੀ ਦੇਖ ਰੇਖ ਜੀ ਉੱਥੇ ਕਮੇਟੀ ਕਰ ਰਹੀ ਹੈ। ਅਸਲ 'ਚ ਜਿਹੜੀ ਗੱਲ ਹੈ, ਇਹ ਜ਼ਮੀਨ ਦਾ ਰੌਲਾ ਜੀ ਸਾਰਾ। ਉਹ ਮੇਰੇ ਕੋਲ ਸੱਤ ਅੱਠ ਕਨਾਲ ਆਏ ਜੀ ਮਗਰ ਸ਼ਾਮਲਾਟ ਜ਼ਮੀਨ ਹੈ ਜੀ, ਉਹ ਉਹਦੇ ਉੱਪਰ ਕਬਜ਼ਾ ਕਰਨ ਨੂੰ ਫਿਰਦੀ ਹੈ ਜੀ ਇਹ। ਚਾਹੇ ਕੋਈ ਮਗਰ ਇਹਦੇ ਪਿੱਛੇ ਬੰਦਾ ਵੀ ਹੋ ਸਕਦਾ ਜੀ ਕੋਈ ਨਾ ਕੋਈ।
ਨਿਰਮਲਾ
ਰੇਟ ਬਹੁਤ ਹੈ ਜ਼ਮੀਨ ਦਾ ਸਾਡੇ ਪਿੰਡ 'ਚ, ਉਹਦੇ ਕਾਰਨ ਕਰਕੇ ਪੰਚਾਇਤ ਨੂੰ ਉਲਝਾਉਣੇ ਨੂੰ ਫਿਰਦੀ ਹੈ ਜੀ। ਨਾਲ ਕੁੱਟ ਮਾਰਦਾ ਜੀ ਨਾ ਆਪ ਕਰੀ ਹੈ, ਬਾਕੀ ਵੀਡੀਓ ਦੇ ਵਿੱਚ ਪਿਆ ਜੀ ਸਾਰਾ ਕੁਛ, ਉਹ ਤੁਹਾਨੂੰ ਦੇਤੀਆਂ ਜੀ ਇਹਨਾਂ ਨੂੰ ਲਿਆਣ ਕੇ। ਗੁੱਗਾ ਮਾੜੀ ਦੇ ਉੱਥੇ ਵੀ ਜਿਹਨੇ ਬੇਅਦਬੀ ਕਰੀ ਉਹ ਵੀ ਵਿੱਚੇ ਪਈ ਇਹਦੇ ਰਿਕਾਰਡਿੰਗ ਹੋਈ ਵੀ ਜੀ।
ਪੰਚਾਇਤ ਨੂੰ ਜਾਣ ਕੇ ਉਲਝਾ ਰਹੀ ਹੈ ਜੀ।
ਇਹਦਾ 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 ਇੱਕ ਵਾਰੀ ਪਹਿਲਾਂ ਵੀ ਰੌਲਾ ਪਿਆ ਸੀ ਪਿ- ਪਿਛਲੀ ਪੰਚਾਇਤ ਵੇਲੇ ਵੀ, ਉਹ ਕੀ ਮਸਲਾ ਸੀ?
ਨਾ ਜੀ ਜਾਣ ਕੇ ਉਲਝਾ ਰਹੀ ਵੀਰ, ਇਹੀ ਰੌਲਾ ਹੈ ਜੀ, ਹੋਰ ਕੋਈ ਨਹੀਂ ਹੈਗੀ।
ਇਹੀ ਰੌਲਾ ਜੀ, ਵੀ ਮੈਨੂੰ ਬਿਠਾਓ ਜੀ,
ਇਹ ਮਾਰਨ ਲੜਦੀ ਹੈ ਜੀ, ਮੰਨ ਕੇ ਚੱਲੋ ਜਿੱਥੇ ਕਿਤੇ ਤਾਂ ਕਿਸੇ ਦੇ ਹੋਰ ਦੇ ਗਲ ਪੈ ਜਾਂਦੀ ਹੈ, ਕੋਈ ਮਾੜੀ ਦੇ ਮੱਥਾ ਟੇਕਣ ਜਾਂ ਉਹਦੇ ਮਗਰ ਪੈ ਜਾਂਦੇ ਜੀ। ਇਹ ਗੱਲ ਤਾਂ ਸਾਰੀ ਜੀ ਵੀਰ ਜੀ ਜ਼ਮੀਨ ਦੀ ਹੈ ਇਹ ਹੋਈ ਵੀ, ਹੋਰ ਕੁਛ ਨਹੀਂ ਹੈਗੀ ਇਹ 'ਚ।
ਸਾਨੂੰ ਗੁੱਗਾ ਮਾੜੀ ਚ ਗੁੱਗਾ ਮਾੜੀ ਚ ਬਿਠਾਇਆ ਜਾਵੇ ਜੀ।
ਹਾਂਜੀ, ਉਹਦੇ ਨਸ਼ੇੜੀ ਮੁੰਡਾ ਹੈ ਜੀ ਬਿਲਕੁਲ। ਤੁਸੀਂ ਐਂ ਕਰਨਾ ਜਾਂਦਾ ਤਾਂ ਤੁਸੀਂ ਪਤਾ ਕਰ ਲਿਓ ਜੀ ਪਿੰਡ ਜਾ ਕੇ, ਜਦੋਂ ਮਰਜ਼ੀ ਪੁੱਛ ਲਿਓ ਜਾ ਕੇ, ਤੁਹਾਨੂੰ ਆਪੇ ਪਤਾ ਲੱਗ ਜਾਊਗਾ ਜੀ।
ਜ- ਇਹ ਨਾ ਜ- ਆਪਣਾ ਜਿਹੜਾ ਗੁੱਗਾ ਮਾੜੀ ਸਥਾਨ 'ਤੇ ਜਗ੍ਹਾ ਜੀ, ਇਹ ਜਗ੍ਹਾ ਮਹਿੰਗੀ ਹੋਣ ਕਰਕੇ ਜੀ, ਠੀਕ ਹੈ ਜੀ, ਇਹਦੇ ਪਿੱਛੇ ਬਹੁਤ ਸਾਰੇ ਸ਼ਰਾਰਤੀ ਅਨਸਰ ਹੋ ਸਕਦੇ ਨੇ ਜੀ, ਜਿਨ੍ਹਾਂ ਕਰਕੇ ਸਾਰਾ ਕੁਛ ਉਹਨਾਂ ਵੱਲੋਂ ਕੀਤਾ ਗਿਆ ਆ ਜਾਂ ਕਰਵਾਇਆ ਗਿਆ ਆ। ਠੀਕ ਹੈ ਜੀ, ਅਸੀਂ ਇਹੀ ਗੁਜ਼ਾਰਿਸ਼ ਕਰਦੇ ਹਾਂ ਵੀ ਜਿਹੜਾ ਪਰਚਾ ਸਾਡਾ ਝੂਠਾ ਪਰਚਾ ਕੀਤਾ ਹੋਇਆ ਇਹ ਰੱਦ ਕੀਤਾ ਜਾਵੇ ਜੀ।
ਪਹਿਲਾਂ ਵੀ ਮੁੰਡੇ ਨੇ ਕੁਛ ਏਦਾਂ ਦਾ ਕੀਤਾ ਵੀ ਜਿਵੇਂ ਨਸ਼ੇੜੀ ਨਸ਼ੂੜੀ ਦੱਸਦੇ ਤੁਸੀਂ ਪਹਿਲਾਂ ਵੀ?
ਮਾੜੀ ਦਾ ਦੋ ਦਿਨ ਮਾੜੀ ਚ ਬੇਅਦਬੀ ਕਰਦਾ ਜੀ,
ਨਹੀਂ ਹਾਂਜੀ ਹਾਂਜੀ ਉਹ ਖਾਂਦੇ ਮਤਲਬ ਨਸ਼ਾ ਵਗੈਰਾ ਸੇਵਨ ਕਰਦੇ ਰਹਿੰਦੇ ਜੀ। ਇਹ ਵੀ ਜਦੋਂ ਹੁਣ ਵੀਡੀਓ ਵਗੈਰਾ ਦੇਖੋ ਤਾਂ ਉਦੋਂ ਵੀ ਡਰਿੰਕ ਕੀਤੀ ਸੀਗੀ ਉਹਨਾਂ ਜੀ।
ਗੁੱਗਾ ਮਾੜੀ ਬੇਅਦਬੀਆਂ ਕਰਦਾ ਜੀ, ਗੁੱਗਾ ਮਾੜੀ
ਠੀਕ ਹੈ ਜੀ, ਸਰਪੰਚ ਸਾਹਿਬ ਦੇ ਘਰ 'ਤੇ ਆ ਕੇ ਉਹਨਾਂ ਨਾਲ ਗਾਲਾਂ ਕੱਢੀਆਂ ਨੇ, ਜੋ ਵੀ ਕੀਤਾ ਸਾਰਾ ਕੁਛ ਉੱਥੇ ਹੀ।
ਗੁੱਗਾ ਮਾੜੀ 'ਚ ਬੇਅਦਬੀ ਵੀ ਕਰਦਾ ਜੀ,
ਗੁ- ਹਾਂਜੀ, ਅਤੇ ਅਤੇ ਮਾੜੀ 'ਤੇ ਵੀ ਪਤਾ ਲੱਗਿਆ ਪਹਿਲਾਂ ਇਹਨਾਂ ਕੈਮਰੇ ਵਗੈਰਾ ਤੋੜੇ ਆ ਜੀ, ਸੀ ਸੀ ਟੀ ਵੀ ਕੈਮਰੇ, ਉਹਨਾਂ 'ਤੇ ਵੀ
ਸ਼ਰਾਰਤਾਂ ਕਰਦਾ ਰਹਿੰਦਾ ਜੀ ਇੱਦਾਂ ਦੀਆਂ।
ਸ਼ਰਾਰਤਾਂ ਕਰਦਾ ਰਹਿੰਦਾ ਜੀ।
ਅੱਗੇ ਕਰ ਲੈ, ਬਹੁਤ ਹੈ। ਕਹਿੰਦਾ ਘੰਟਾ ਬੈਠੇ ਰਹਿਣਾ ਉਰੇ।
ਕਿਹੜੀ
ਫਾਸਟ ਫੋਰਵਰਡ ਕਰ ਦੇ ਥੋੜ੍ਹੀ ਜਿਹੀ।
ਥੋੜ੍ਹੀ ਜਿਹੀ। ਅੱਗੇ ਕਰੀ ਦੇਖਾ। ਰਹਿਣ।